ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। Kanakwalia EGG farm ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਤੇ ਅੱਜ ਦਾ ਟੌਪਿਕ ਇਹ ਆ ਤੇ ਵੀ ਇੱਕ ਤਾਂ ਬਈ ਐਂ ਫੋਨ ਜਾਂ ਇੱਕ ਦੋ ਦੇ ਵਿੱਚੋਂ ਆਉਂਦੇ ਬਾਈਆਂ ਦੀ, ਬਈ ਤੇਰਾ ਆਂਡਾ ਮਹਿੰਗਾ ਯਾਰ, ਹਨਾ। ਤੇ ਉਹਦੇ ਕਰਕੇ ਆਂਡਾ ਮਹਿੰਗਾ ਕਿਉਂ ਆ, ਤੁਹਾਨੂੰ ਦੱਸ ਦਿੰਦੇ ਆ ਬਈ। 15, 14, 15, 16 ਰੁਪਈਆਂ ਦਾ ਆਂਡਾ ਤੁਹਾਨੂੰ ਦੇਸੀ ਵੈਸੇ ਮਿਲਦਾ ਹੋਊਗਾ, ਪਤਾ ਕਰ ਲਿਓ। ਜਿੱਥੇ ਪੋਲਟਰੀ ਫਾਰਮ ਜ਼ਿਆਦਾ ਹੈ ਨਾ ਜਾਂ ਮੁਰਗੀਆਂ ਪਿੰਡਾਂ 'ਚ ਜ਼ਿਆਦਾ ਰੱਖੀਆਂ ਹੋਈਆਂ, ਉੱਥੇ ਜ਼ੋਰ ਮਾਰ ਕੇ 15 ਰੁਪਈਆਂ ਦਾ ਹੋਊਗਾ। ਜਿੱਥੇ ਨਹੀਂ ਹੈਗਾ ਇੱਕ, ਉੱਥੇ 18 ਰੁਪਈਆਂ ਦਾ ਹੋਊ ਵੱਧ ਤੋਂ ਵੱਧ। ਤੇ ਆਪਣਾ ਆਂਡਾ 20 ਰੁਪਏ ਦਾ ਹੈਗਾ। ਤੇ ਉਹਦਾ ਕਾਰਨ ਕੀ ਆ? ਕਾਰਨ ਤੁਹਾਨੂੰ ਅੱਜ ਦੱਸਦੇ ਆ ਚੰਗੀ ਤਰ੍ਹਾਂ ਤੇ ਵੀ ਕੀ ਕਾਰਨ ਹੈ। ਚਲੋ ਇੱਕ ਵਾਰੀ ਇੱਧਰ ਮੁਰਗੀਆਂ ਚੈੱਕ ਕਰ ਲਓ ਆਪਣੀਆਂ। ਦੇਖੋ, ਪਾਣੀ ਪੂਣੀ ਮੁੱਕਿਆ ਪਿਆ ਸੀ, ਇਹਨਾਂ ਨੂੰ ਪਾਣੀ ਪਾਉਣਾ ਸੀਗਾ ਤੇ ਉਹਦੇ ਕਰਕੇ ਚਲੋ ਪਾਣੀ ਬਾਅਦ ਚ ਮੈਂ ਪਹਿਲਾਂ ਆਪਾਂ ਇੱਕ ਵੀਡੀਓ ਬਣਾਉਣੇ ਆ। ਫੀਡ ਕਿਉਂਕਿ ਆਪਾਂ ਸਵੇਰੇ ਪਾਈ ਸੀਗੀ, ਫੀਡ ਹੁਣ ਖਤਮ ਹੋ ਗਈ ਇਹ। ਤੇ ਤੁਹਾਨੂੰ ਦਿਖਾ ਵੀ ਦਿੰਨੇ ਆ, ਸਾਰੇ ਫੀਡਰ ਖਾਲੀ ਆ ਤੇ ਫੀਡ ਹੈ ਨਹੀਂ। ਫੀਡ ਕਿਉਂ ਹੈ ਨਹੀਂ? ਕਿਉਂਕਿ ਸ਼ਾਮ ਨੂੰ ਆਪਾਂ ਬਈ ਇਹਨਾਂ ਨੂੰ ਫੀਡ ਪਾਈ ਦੀ ਨਹੀਂ, ਆਪਾਂ ਇੱਕ ਟਾਈਮ ਫੀਡ ਪਾਈ ਦੀ ਆ, ਉਹ ਵੀ ਜ਼ਰੂਰੀ ਆ ਪਾਉਣੀ, ਕਿਉਂਕਿ ਫੀਡ ਦੇ ਵਿੱਚ ਦਵਾਈਆਂ ਲੱਗੀਆਂ ਹੁੰਦੀਆਂ, ਇਹਨਾਂ ਨੂੰ ਨਹੀਂ ਅਲੱਗ ਤੋਂ ਦਵਾਈਆਂ ਦੇਣੀਆਂ ਪੈਣਗੀਆਂ, ਖਰਚਾ ਉੱਥੇ ਹੀ ਜਾ ਪੈਂਦਾ ਹਨਾ। ਤੇ ਉਹਦੇ ਕਰਕੇ ਵੀ ਇੱਕ ਟਾਈਮ ਤਾਂ ਫੀਡ ਇਹਨਾਂ ਨੂੰ ਪਾਉਣੀ ਪੈਂਦੀ। ਤੇ ਦੂਜੇ ਟਾਈਮ ਤੁਸੀਂ ਐਂ ਮੰਨ ਲਓ ਵੀ ਫੀਡ ਦੇ ਵਿੱਚੋਂ ਆਪਾਂ ਇਹਨਾਂ ਨੂੰ 70 80 ਗ੍ਰਾਮ ਜਾਂ 60 ਗ੍ਰਾਮ ਫੀਡ ਚੋਂ ਆਪਾਂ ਘੱਟ ਪਾ ਕੇ ਪੂਰਾ ਕਰਤਾ। ਤੇ ਉਸ ਤੋਂ ਬਾਅਦ ਇਹਨਾਂ ਦਾ ਅੰਡੇ ਵਾਸਤੇ ਜਿਹੜੀ ਚੀਜ਼ ਇਹਨੂੰ ਚਾਹੀਦੀ ਹੁੰਦੀ ਆ, ਪ੍ਰੋਟੀਨ ਲਾ ਲਓ ਤੁਸੀਂ ਹਨਾ, ਤੇ ਕੋਈ ਮਿਨਰਲ ਲਾ ਲਓ, ਕੁਝ ਵੀ ਲਾ ਲਓ ਹਨਾ, ਤੇ ਮਲਟੀਵਿਟਾਮਿਨ ਲਾ ਲਓ, ਉਹ ਆਪਾਂ ਕਿੱਥੋਂ ਪੂਰਾ ਕਰੀਦੀ ਆ ਅੱਜ ਚਲੋ ਤੁਹਾਨੂੰ ਦੱਸਦੇ ਆ। ਤੇ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਸ਼ਾਮ ਨੂੰ ਇਹਨਾਂ ਨੂੰ ਡਾਈਟ ਕੀ ਪਾਈ ਦੀ ਆ। ਤੇ ਕਿਉਂਕਿ ਆਪਣੀ ਵੀਡੀਓ ਪੈਂਦੀਆਂ ਰਹਿੰਦੀਆਂ ਬਾਈ, ਤੁਸੀਂ ਚੈੱਕ ਕਰ ਲਿਆ ਕਰੋ ਵੀ ਆਪਣੀਆਂ ਮੁਰਗੀਆਂ ਨੂੰ ਕੀ ਪੈਂਦਾ, ਕੀ ਨਹੀਂ ਪੈਂਦਾ। ਤੇ ਬਾਕੀ ਬਰੀਡਿੰਗ ਦਾ ਕੰਮ ਸ਼ੁਰੂ ਹੋਊਗਾ 15 18 ਦਿਨਾਂ ਨੂੰ। ਤੇ ਜਿਹਨੂੰ ਵੀਰ ਭਾਈ ਨੂੰ ਬੱਚੇ ਚਾਹੀਦੇ ਹੋਏ, ਚਿਕਸ ਚਾਹੀਦੇ ਹੋਏ, ਤਾਂ ਆਪਾਂ ਨੂੰ DM ਕਰ ਲਿਓ, ਇਹਨਾਂ ਮੁਰਗੀਆਂ ਦੀ ਦੇਵਾਂਗੇ ਆਪਾਂ। ਸੀਲ ਦੇ ਲੈਣੀ, ਸੀਲ ਦੇ ਦੇਵਾਂਗੇ, RIR, black ਆਸਟਰੋਗ। ਤੇ ਇੱਕ ਆਪਣੇ ਕੋਲੇ ਆਹ ਮੁਰਗਾ ਫਿਰਦਾ ਇੱਕ ਇੱਥੇ, ਦੇਖੋ ਆਹ ਮੁਰਗਾ ਕਰਿਓ ਚੈੱਕ ਕਰਾ ਫਿਰਦਾ ਸੀਲ, ਦੇਖੋ ਆਹ ਹੁੰਦਾ ਇਹ ਆਹ ਦੇਖ, ਇਹਦੇ ਚਾਹੀਦੇ ਆ, ਇਹਦੇ ਦੇਵਾਂਗੇ। ਹਾਂ, ਬਸ ਤੁਸੀਂ ਐ ਮੰਨ ਲਓ 5-10 ਦਿਨਾਂ ਤਾਈਂ ਆਪਾਂ ਇਹਨਾਂ ਦੇ ਪੋਰਸ਼ਨ ਵੰਡ ਦੇਣੇ ਆ। ਇੱਕ ਪਾਸੇ ਆਪਣੇ RIR ਹੋਣਗੇ, ਇੱਕ ਪਾਸੇ ਬਲੈਕ ਐਸਟਰੋਗ ਹੋਣਗੇ, ਇੱਕ ਪਾਸੇ ਸੀਲ ਅਲੱਗ ਹੋਣਗੇ। ਫਿਰ ਜਿਹੜਾ ਉਹਨਾਂ ਦਾ ਆਂਡਾ ਆਊਗਾ, ਆਪਾਂ ਨੂੰ ਪਤਾ ਹੋਊਗਾ ਵੀ ਇਹ ਪਿਓਰ ਸਹੀ ਆਂਡਾ, ਵੀ ਕੋਈ ਬਰੀਡਿੰਗ 'ਚ ਮਿਕਸ ਨਹੀਂ ਹੋਇਆ ਹਨਾ। ਹਾਂ, ਓਨਾ ਚਿਰ ਆਪਾਂ ਹਜੇ ਦੇ ਨਹੀਂ ਰਹੇ ਆਂਡਾ, ਕਿਉਂਕਿ ਤੇ ਵੀ ਹਜੇ ਦੇਖ ਲਓ ਤੁਸੀਂ, ਕੋਈ ਸੀਲ ਕੋਈ RIR ਨਾਲ ਹੋਈ ਜਾਂਦਾ ਕ੍ਰੋਸ। ਤੇ ਆਪਾਂ ਤਾਂ 5-10 ਦਿਨਾਂ ਤਾਈਂ ਪੋਰਸ਼ਨ ਬਣਾ ਕੇ ਅਲੱਗ ਕੱਢ ਦਾਂਗੇ। ਚਲੋ ਬਾਕੀ ਰਹੀ ਸ਼ਾਮ ਦੀ ਫੀਡ ਦੀ ਗੱਲ, ਆਪਾਂ ਤੁਹਾਨੂੰ ਦਿਖਾਉਂਦੇ ਸੀ। ਆਹ ਵੇਖ ਲਓ, ਸ਼ਾਮ ਨੂੰ ਇੰਨਾ ਟੱਬ ਆਪਣੇ ਕੋਲ ਭਰਿਆ ਹੁੰਦਾ।
ਇਹਦੇ ਵਿੱਚ ਇਹਨਾਂ ਨੂੰ ਕੀ ਡਾਈਟ ਦੇਈਦੀ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਆਹ ਚੌਲ ਹੈ, ਦੇਖੋ ਤੁਸੀਂ ਕਿੰਨੇ ਸ਼ੌਂਕ ਨਾਲ ਖਾਂਦੇ। ਚੌਲਾਂ ਦੇ ਵਿੱਚ ਸਬਜ਼ੀਆਂ ਮਿਕਸ ਹੈਗੀਆਂ ਹਨਾ। ਤੇ ਇੱਕ ਤਾਂ ਇਹ ਹੋ ਜਾਂਦਾ ਇਹਨਾਂ ਨੂੰ ਸ਼ਾਮ ਨੂੰ। ਹੁਣ ਆਹ ਤੁਸੀਂ ਐ ਮੰਨ ਲਓ ਵੀ 5-6 ਕਿਲੋ, 7 ਕਿਲੋ ਵਾਂਗੂ ਚੌਲ ਹੈ, ਵਿੱਚ ਇਹਦੇ ਸਬਜ਼ੀਆਂ ਵੀ ਹੈ। ਤੇ ਹਟ ਜੋ, ਤੇ ਲਿਫਾਫਾ ਤੁਸੀਂ ਚੈੱਕ ਕਰ ਲਓ, ਆਂਡਿਆਂ ਦੇ ਛੋਲਕ ਸਾਰਾ ਕੁਝ ਇਹਦੇ ਵਿੱਚ ਮਿਕਸ ਹੁੰਦਾ। ਦੇਖੋ, ਇਹ ਹੈਗੇ ਆ 6-7 ਕਿਲੋ ਆ, ਆਪਾਂ 3 ਕੁ ਕਿਲੋ ਹੁਣ ਪਾਵਾਂਗੇ ਇਹਨਾਂ ਨੂੰ ਤੇ ਇੱਕ ਇਹਨਾਂ ਨੂੰ ਪਾਵਾਂਗੇ ਆਪਾਂ ਹਰੀਆਂ ਸਬਜ਼ੀਆਂ। ਲਓ, ਇੰਨੇ ਕੁ ਬਹੁਤ ਆ, ਇੰਨੇ ਕੁ ਆਪਾਂ ਰੱਖ ਲਏ ਕੱਲ ਵਾਸਤੇ, ਕਿਉਂਕਿ ਜ਼ਿਆਦਾ ਹੁੰਦੇ। ਦੂਜੇ ਤੀਜੇ ਦਿਨ ਆਪਣੇ ਕੋਲੇ ਇਹ ਆਉਂਦੇ, ਕਿੱਥੋਂ ਆਉਂਦੇ ਚਲੋ ਉਹ ਤਾਂ ਕੀ ਦੱਸਣਾ। ਤੇ ਪਰ ਰਿੰਨੇ ਹੋਏ ਚੌਲ ਵਿੱਚ ਸਬਜ਼ੀਆਂ ਹਰੀਆਂ, ਦਾਲਾਂ ਮਿਕਸ ਕਰੀਆਂ ਹਨਾ, ਕਿਸੇ ਕਲੋਨੀ ਚੋਂ ਆਉਂਦੀਆਂ। ਚਲੋ ਆਪਾਂ ਦੱਸ ਦਿੰਦੇ ਆ, ਐਡੀ ਕੀ ਗੱਲ ਹੈ, ਹਾਂ ਕਿਹੜਾ ਮਾੜੀ ਚੀਜ਼ ਪਾਈ ਦੀ ਆ। ਚਲੋ ਇਹਨੂੰ ਸਾਈਡ ਤੇ ਰੱਖ ਦਿੰਦੇ ਆ ਤੇ ਆ ਜਾਓ, ਇਹਨਾਂ ਨੂੰ ਕਿਹੜਾ ਖਾਣ ਦਿਓ। ਇੱਕ ਵਾਰੀ ਤੁਸੀਂ ਆਪਣਾ ਅੱਜ ਦੀ ਆਂਡਾ ਕਲੈਕਸ਼ਨ ਦੇਖੋ, ਅੱਜ ਦੀ ਨਹੀਂ ਹੈਗੀ ਇਹ, ਇਹ ਸ਼ਾਮ ਵੇਲੇ ਦੀ ਆ। ਇੱਕ ਵਾਰੀ ਸਵੇਰੇ ਚੱਕੇ ਗਏ ਆਂਡੇ ਤੇ ਇੱਕ ਵਾਰੀ ਹਜੇ ਚੱਕਣੇ ਆ। ਤੇ ਬਾਕੀ ਆਹ ਕਰੇਟ ਸਾਰਿਆਂ 'ਚ ਇੱਕ ਇੱਕ ਦੋ ਦੋ ਹੋਣਗੇ। ਚਲੋ ਹੁਣ ਵਾਰੀ ਆ ਗਈ ਆਪਣੀਆਂ ਹਰੀਆਂ ਸਬਜ਼ੀਆਂ ਦੀ, ਆ ਜਾਓ। ਹੁਣ ਚੈੱਕ ਕਰ ਲਓ ਤੁਸੀਂ, ਇਹ ਨਿਰੀ ਗੋਭੀ ਤੇ ਟਮਾਟਰ ਤੇ ਗੰਢੇ ਤੇ ਗੋਭੀ ਦੇਖ ਲਓ 3-4 ਕਿਲੋ ਹੈਗੀ। ਇਹ ਆਪਾਂ ਅੱਧੀ ਹੁਣ ਪਾ ਲਾਂਗੇ, ਅੱਧੀ ਕੱਲ ਨੂੰ ਪੈ ਜਾਊਗੀ। ਆ ਜਾਓ ਤੇ ਖਾਂਦੇ ਦੇਖਿਓ। ਇਸੇ ਕਰਕੇ ਵੀਰੇ ਆਪਾਂ ਹਿੱਕ ਠੋਕ ਕੇ ਆਖੀਦਾ ਹਨਾ ਵੀ ਜਿਹੜਾ ਆਪਣਾ ਆਂਡਾ ਉਹ ਫੁੱਲ ਔਰਗੈਨਿਕ ਹੈ। ਹੁਣ ਤੁਸੀਂ ਗੋਭੀ ਦਾ ਸਾਈਜ਼ ਚੈੱਕ ਕਰ ਹੀ ਲਿਆ ਹੋਊ ਕਿੱਡਾ, ਦੇਖੋ। ਲਓ ਹਾਂ। ਇਹ ਆਪਣਾ ਡੇਲੀ ਦਾ ਰੂਟੀਨ ਆ ਬਈ, ਇਹ ਪੈਣੀਆਂ ਹੀ ਪੈਣੀਆਂ ਸ਼ਾਮ ਨੂੰ। ਤੇ ਸਵੇਰੇ ਆਪਾਂ ਇਹਨਾਂ ਨੂੰ ਫੀਡ ਪਾਈ ਦੀ, ਉਹ ਵੀ ਥੋੜੀ, ਜ਼ਿਆਦਾ ਨਹੀਂ, 60 ਕੁ ਗ੍ਰਾਮ ਇਹਨਾਂ ਦਾ ਆਪਾਂ ਸਿਸਟਮ ਫੀਡ 'ਚੋਂ ਪੂਰਾ ਕਰੀਦਾ ਤੇ ਬਾਕੀ 60-70 ਗ੍ਰਾਮ, 120 ਗ੍ਰਾਮ ਚਾਹੀਦਾ ਹੁੰਦਾ ਤੇ ਉਹ ਆਪਾਂ ਇੱਧਰ ਹਰੀਆਂ ਸਬਜ਼ੀਆਂ ਤੋਂ ਕਰੀਦਾ। ਤੇ ਲਓ ਜੀ, ਇਹਦੇ ਵਿੱਚ ਗੰਢੇ ਵਗੈਰਾ ਤੇ ਨਿਰੀ ਗੋਭੀ ਆ, ਬਿਲਕੁਲ ਖਰਾਬ ਗੋਭੀ ਵੀ ਨਹੀਂ ਹੈਗੀ। ਇਹ ਦੁਕਾਨਾਂ ਤੇ ਜਿਹਨਾਂ ਕੋਲ ਬਚ ਰਹਿੰਦੀ ਆ, ਉਹ ਆਪਾਂ ਨੂੰ ਘੱਟ ਰੇਟ ਤੇ ਦੇ ਦਿੰਦੇ ਆ ਤੇ ਆਪਾਂ ਦੂਜੇ ਦਿਨ ਚੱਕ ਲਿਆਈਦੀ ਆ। ਦੂਜੇ ਤੀਜੇ ਦਿਨ ਜਿਵੇਂ ਆਪਣੇ ਕੋਲ 6-7 ਕਿਲੋ ਕੋਈ ਸਬਜ਼ੀ ਮਿਲ ਗਈ ਤਾਂ ਉਹਨੂੰ ਆਪਾਂ ਦੋ ਡੰਗ ਕਰ ਦਈਦਾ।
ਤੇ ਹੁਣ ਤੁਸੀਂ ਤੁਹਾਡੇ ਸਾਹਮਣੇ ਵੀਡੀਓ ਹੈ ਇਹ, ਤੇ ਹੁਣ ਕੋਈ ਬਾਈ ਕਹਿ ਦੇ ਵੀ ਇੰਨਾ ਆਂਡਾ ਮਹਿੰਗਾ ਕਿਉਂ ਆ, ਇਹ ਤਾਂ ਹੈ। ਬਾਕੀ ਤੁਸੀਂ ਬਾਈ ਇਕੱਲਾ ਆਂਡਾ ਨਾ ਦੇਖੋ ਵੀ ਆਂਡਾ ਮਹਿੰਗਾ ਹੈ ਹਨਾ। ਤੇ ਜਿਨ੍ਹਾਂ ਨੇ ਆਂਡੇ ਆਪਾਂ ਤੋਂ ਲੈ ਕੇ ਜਾਣੇ ਆ ਬੱਚੇ ਕਢਾਉਣ ਵਾਸਤੇ, RIR ਦੇ, ਬਲੈਕ ਐਸਟਰੋਕ ਦੇ ਜਾਂ ਨੂਰੀ ਦੇ ਤੇ ਜਾਂ ਜਮਾ ਸੀਲ ਦੇ ਹਨਾ, ਪੇਰੈਂਟਸ ਜਦੋਂ ਇੰਨੇ ਤਕੜੇ ਆ ਤਾਂ ਉਹ ਬੱਚੇ ਨੂੰ ਤੁਸੀਂ ਐਂ ਮੰਨ ਲਓ ਜੇ 100 ਚੋਂ ਆਪਾਂ 20% ਦਵਾਈ ਦੇਣੀ ਪਊ, ਬਾਕੀ ਲੋੜ ਨਹੀਂ, ਕਿਉਂਕਿ ਹਿਊਮਿਨਿਟੀ ਕੰਨੀਓਂ ਪੂਰਾ ਆਪਦੀ ਸਰੀਰਕ ਬਣਤਰ ਕੰਨੀਓਂ ਪੂਰਾ ਬੱਚਾ ਸਟਰੋਂਗ ਹੁੰਦਾ, ਉਹਨੂੰ ਇੰਨੀ ਦਵਾਈਆਂ ਦੀ ਲੋੜ ਨਹੀਂ ਹੁੰਦੀ ਤੇ ਇੱਕ ਖਰਚਾ ਆਪਣਾ ਉੱਥੇ ਬਚ ਰਹਿੰਦਾ। ਕਿਸੇ ਨੇ ਬਰੀਡਿੰਗ ਵਾਸਤੇ, ਆਪ ਸੌਰੀ ਬਰੀਡਿੰਗ ਆ ਗਿਆ, ਬੱਚੇ ਕਢਾਉਣ ਵਾਸਤੇ ਆਂਡੇ ਲੈ ਕੇ ਜਾਣੇ ਆ ਆਪਣੇ ਕੋਲੇ, ਜਿਹੜੀ ਨਸਲ ਦੇ ਆਖੋਗੇ 10-15 ਕੁ ਦਿਨਾਂ ਨੂੰ ਆਪਾਂ ਉਹ ਦੇ ਦਿਆ ਕਰਾਂਗੇ, ਕੋਈ ਚੱਕਰ ਨਹੀਂ। ਤੇ ਪੇਰੈਂਟਸ ਦੇਖੋ ਕਿਹੋ ਜਿਹੇ ਆ, ਪੂਰਾ ਓਵਰਵੇਟ ਵੀ ਨਹੀਂ ਮੁਰਗੀ। ਜਿਹੜੀ ਆਪਣੀ ਲਾਲ ਮੁਰਗੀ RIR, ਇਹ 1 ਕਿਲੋ 900 ਗ੍ਰਾਮ ਦੀ ਹੋਣੀ ਚਾਹੀਦੀ ਹੁੰਦੀ ਹੈ। ਕੋਈ ਵੀ ਮੁਰਗੀ ਫੜ ਲਓ, 1 ਕਿਲੋ 900 ਗ੍ਰਾਮ ਦੀ ਹੀ ਹੈ। ਜਿਹੜੀ ਹੁੰਦੀ ਬਲੈਕ ਐਸਟਰੋਕ, ਉਹਦਾ weight ਥੋੜਾ ਘੱਟ ਹੁੰਦਾ। ਮੁਰਗੇ ਦੀ ਹਾਈਟ ਵੀ ਜ਼ਿਆਦਾ ਹੁੰਦੀ ਬਲੈਕ ਐਸਟਰੋਕ ਦੀ ਤੇ ਮੁਰਗਾ ਭਾਰੀ ਵੀ ਹੁੰਦਾ। ਮੁਰਗੇ ਆਪਣੇ ਕੋਲੇ ਜਿਵੇਂ ਫਿਰਦੇ ਆ ਵਿੱਚ, ਤੁਹਾਨੂੰ ਦਿਖਾ ਦਾਂ। ਬਲੈਕ ਐਸਟਰੋਕ ਆ ਖੜਾ ਇੱਧਰ, ਇਹ ਬਲੈਕ ਐਸਟਰੋਕ ਹੈ। ਤੇ ਤੂੰ ਜਦੋਂ ਟਰੈਕ ਤੇ ਲੱਗਿਆ, ਤੂੰ ਕਿਉਂ ਪੰਗੇ ਲੈਣਾ ਹੈਗਾ? ਆਪੇ ਉਹਦੇ ਘਰੀ ਵਗ ਜਾਂਦਾ। ਸੈੱਟ ਕਰ ਹੁਣ ਇਹਨੂੰ ਬਸ। ਜਿਹੜਾ ਬਲੈਕ ਐਸਟਰੋਕ ਮੁਰਗਾ ਬਈ, ਉਹਦੀ ਹਾਈਟ ਜ਼ਿਆਦਾ ਹੁੰਦੀ ਹੈ ਮੁਰਗੀ ਨਾਲੋਂ, weight ਵੀ 2.5 ਕਿਲੋ, 2 ਕਿਲੋ 600-700 ਗ੍ਰਾਮ ਤਾਈਂ ਵਗ ਜਾਂਦਾ ਫੁੱਲ। ਤੇ ਜਿਹੜੀ ਮੁਰਗੀ ਦਾ weight ਹੁੰਦਾ, ਬਲੈਕ ਐਸਟਰੋਕ ਦੀ ਗੱਲ ਕਰਦੇ ਹਾਂ ਆਪਾਂ, ਉਹਦਾ weight ਸਾਰਾ ਹੁੰਦਾ ਇਹ 1 ਕਿਲੋ 400 ਗ੍ਰਾਮ, 1.5 ਕਿਲੋ, 1 ਕਿਲੋ 600 ਗ੍ਰਾਮ, ਬਸ ਇਹ ਤੋਂ ਜ਼ਿਆਦਾ ਨਹੀਂ ਹੁੰਦਾ। ਤੇ ਬਾਕੀ ਜਿਹੜਾ ਬਾਈ ਕਹਿੰਦਾ ਕੋਈ ਬਾਈ ਮੇਰੀਆਂ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਬਾਈ ਜਦੋਂ ਬੱਚਾ ਛੋਟਾ ਹੁੰਦਾ ਉਦੋਂ ਤੋਂ ਉਹਦੀ ਦੇਖ ਰੇਖ ਸਹੀ ਕਰੀ ਜਾਵੇ ਨਾ, ਤਾਂ ਮੁਰਗੀ ਸਹੀ ਟਾਈਮ ਤੇ ਜਿਵੇਂ 5-4 ਮਹੀਨੇ, 5 ਮਹੀਨੇ ਤੋਂ ਆਂਡਾ ਦਿੰਦੀ ਹੈ, ਉਹ ਮੁਰਗੀ ਆਂਡਾ ਦਿੰਦੀ ਹੈ ਜਿਹੜੀ ਛੋਟੀ ਹੁੰਦੀ, ਸਾਰਾ ਡਾਈਟ ਵਗੈਰਾ ਸਹੀ ਦਿੱਤੀ ਹੋਵੇ, ਉਹਦੇ ਕਰਕੇ ਚੱਕਰ ਪੈਂਦਾ। ਮੁਰਗੀਆਂ ਆਂਡੇ ਦੇਣ ਜ਼ਰੂਰ ਲੱਗ ਜਾਣਗੀਆਂ ਤੇ ਥੋੜਾ ਵੇਟ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਤੁਹਾਡੀਆਂ ਮੁਰਗੀਆਂ ਦੇ ਮਗਰ ਝੋਲੀ ਟਾਈਪ ਜੀ ਜਦੋਂ ਬਣਨ ਲੱਗ ਗਈ ਤਾਂ ਤੁਸੀਂ ਸਮਝ ਲਓ ਵੀ ਤੁਹਾਡੀ ਮੁਰਗੀ ਆਂਡੇ ਤੇ ਹੈ। ਹਾਂ, ਸਟਾਰਟ ਕਰ ਦੂ, ਕੋਈ ਗੱਲ ਨਹੀਂ ਦੇਣਾ। ਤੇ ਬਾਕੀ ਇੱਕ ਹੈਚਰੀਆਂ ਵਾਲੇ ਬਈ ਝੂਠ ਮਾਰ ਕੇ ਬੱਚਾ ਦੇ ਦਿੰਦੇ ਆ। ਹੁਣ ਜਿਹੜਾ ਬੱਚਾ ਤੁਸੀਂ ਐਂ ਮੰਨ ਲਓ ਵੀ 11ਵੇਂ ਮਹੀਨੇ ਬੱਚਾ ਛੋਟਾ ਹੈਗਾ, ਉਹ ਪਲਿਆ ਹੋਇਆ ਹੈ ਤੇ ਸਾਰੇ ਸਿਆਲ 'ਚ ਜਾ ਕੇ ਕਿੱਥੋਂ ਹਨਾ ਉਹ ਸਹੀ 12ਵੇਂ ਮਹੀਨੇ ਆਂਡੇ ਦੇ ਦੂਗਾ, ਸਾਰਾ ਸਿਆਲ ਟਪਾ ਦੂਗਾ ਉਹ ਤਾਂ। ਇਹ ਚੀਜ਼ ਵੀ ਦੇਖਣੀ ਪੈਂਦੀ ਹੁੰਦੀ ਆ।
ਵੀ ਜਿਹੜਾ ਆਪਾਂ ਬੱਚਾ ਪਾਲ ਰਹੇ ਹਾਂ, ਉਹ ਫਰਵਰੀ ਮਹੀਨੇ ਤੋਂ ਪਾਈਏ ਆਪਾਂ, ਤਾਂ ਕਿ ਉਹ 6 ਮਹੀਨਿਆਂ ਤੋਂ ਬਾਅਦ ਜਦੋਂ ਠੰਡ ਸ਼ੁਰੂ ਹੁੰਦੀ ਹੈ 10ਵੇਂ ਮਹੀਨੇ ਤੇ 11ਵੇਂ, 10ਵੇਂ ਦੇ ਲਾਸਟ ਜੇ ਤੇ 11ਵੇਂ ਦੇ ਪਹਿਲੇ ਹਫ਼ਤੇ ਅੰਡੇ ਤੇ ਮੁਰਗੀ 100% ਆ ਜਾਂਦੀ ਹੈ, ਜਿਹੜੀ ਮੁਰਗੀ ਬੱਚਾ ਨਿਕਲਿਆ ਹੋਵੇ ਫਰਵਰੀ ਮਹੀਨੇ 'ਚ। ਇਸੇ ਕਰਕੇ ਆਪਾਂ ਜ਼ੋਰ ਦਿੰਦੇ ਹਾਂ ਵੀ ਆਪਣਾ ਬੱਚਾ ਫਰਵਰੀ 'ਚ ਮਿਲੂਗਾ। ਨਹੀਂ ਕਢਾਉਣ ਨੂੰ ਤਾਂ ਆਪਣੀ ਮਸ਼ੀਨ ਵਿਹਲੀ ਪਈ ਆ, ਆਪਾਂ ਆਂਡੇ ਆਈ ਜਾਂਦੇ ਆ, ਆਪਾਂ ਕਿੱਦਾਂ ਦੇ ਕਢਾਏ ਹੁੰਦੇ ਹਨਾ। ਉਹ ਚੀਜ਼ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਨਾਲ ਹੋਵੇ। ਜੇ ਹੁਣ ਵੀ ਤੁਸੀਂ ਐਂ ਮੰਨ ਲਓ 10ਵੇਂ ਮਹੀਨੇ ਮੇਰੇ ਕੋਲ ਆਂਡਾ ਆਉਣ ਲੱਗ ਗਿਆ ਸੀਗਾ, ਮੈਂ 10ਵੇਂ ਮਹੀਨੇ ਇਹਨਾਂ ਦੀ ਕ੍ਰੋਸਿੰਗ ਕਰਾ ਕੇ ਤੇ ਮਸ਼ੀਨ 'ਚ ਪਾ ਕੇ ਤੇ ਤੁਹਾਨੂੰ ਦੇ ਦਿੰਦਾ, ਆਪਾਂ ਵੇਚ ਦਿੰਦੇ ਆਂਡਾ। ਤੇ ਉਹ ਬੱਚਾ ਤੁਸੀਂ ਹਿਸਾਬ ਲਾ ਲਓ ਹੁਣ ਦਾ ਨਿਕਲਿਆ ਤੇ ਕਦੋਂ ਆਂਡੇ ਤੇ ਆਇਆ, ਹਿਸਾਬ ਲਾ ਲਿਓ ਤੁਸੀਂ, 6 ਮਹੀਨੇ ਪਲੱਸ ਕਰਕੇ ਦੇਖ ਲਿਓ ਹਨਾ। ਇਹ ਦੋ ਚਾਰ ਚੀਜ਼ਾਂ ਸੀਗੀਆਂ। ਬਾਕੀ ਆਪਾਂ ਸ਼ਾਮ ਨੂੰ ਦਿਖਾਈ ਹੈ ਵੀ ਆਪਾਂ ਮੁਰਗੀਆਂ ਨੂੰ ਕੀ ਪਾਉਣੇ ਆ ਤੇ ਆਪਣਾ ਆਂਡਾ ਪੂਰਾ ਔਰਗੈਨਿਕ ਕਿਵੇਂ ਹੈ। ਉਹ ਇਦਾਂ ਬਈ ਦੇਖ ਲਓ, 4-5 ਕਿਲੋ ਚੌਲ ਪਾਏ ਪਏ ਆ ਤੇ 2, 2.5, 3 ਕਿਲੋ ਆਪਾਂ ਗੋਭੀ ਪਾਤੀ। ਹੁਣ ਇਹਨਾਂ ਨੂੰ ਲੋੜ ਨਹੀਂ ਸ਼ਾਮ ਨੂੰ, ਸਵੇਰੇ ਆਪਾਂ ਫੀਡ ਪਾਵਾਂਗੇ। ਜੇ ਇਹਨਾਂ ਨੂੰ 8 ਕਿਲੋ ਫੀਡ ਪੈਂਦੀ ਹੈ ਤਾਂ ਆਪਾਂ 3 ਕਿਲੋ ਹੀ ਪਾਵਾਂਗੇ, ਬਾਕੀ ਆਪਾਂ ਇੱਧਰੋਂ ਪੂਰਾ ਕਰ ਦਈਦਾ। ਬਾਕੀ ਜਾਨਵਰ ਚੈੱਕ ਕਰ ਲਓ ਤੁਸੀਂ। ਬਾਕੀ ਇਹ ਸੀ ਵੀਡੀਓ, ਥੋੜ੍ਹੀ ਜਿਹੀ ਲੰਮੀ ਹੋ ਗਈ। ਚਲੋ ਬਾਕੀ ਵਧੀਆ ਲੱਗੀ ਆਪਣੀ ਜਾਣਕਾਰੀ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ। YouTube ਤੇ ਵੀਡੀਓ ਆਪਣੀ ਇਹ ਵੱਡੀ ਪਹਿਲਾਂ ਆਉਂਦੀ ਹੈ 15-18 ਮਿੰਟਾਂ ਦੀ, ਤੇ ਜਿਹੜੀ Facebook ਤੇ ਆ ਉਹ 4-5 ਦਿਨ ਲੇਟ ਆਉਂਦੀ ਹੈਗੀ, ਵਿੱਚੋਂ ਰੀਲਾਂ ਪੈਂਦੀਆਂ ਰਹਿੰਦੀਆਂ ਕੱਟ ਕੇ। ਤੇ ਵਧੀਆ ਸਪੋਰਟ ਦਿਖਾ ਰਹੇ ਹੋ ਤੁਸੀਂ ਬਾਈ, ਦੇਖਦੇ ਹੋ ਵੀਡੀਓ ਨੂੰ, ਲਾਈਕ ਕਰਦੇ ਹੋ, ਤੇ ਵੀਰ ਬਣੇ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਉਸ ਤੋਂ ਬਾਅਦ ਸਾਰਾ ਮਹੀਨਾ ਜਿਹੜਾ ਹੈਚਿੰਗ ਦਾ ਮਹੀਨਾ ਅਗਲਾ, ਜਦੋਂ ਬੱਚਾ ਨਿਕਲਿਆ ਹੈ ਉਹਨੂੰ ਸਾਂਭਣਾ ਕਿਵੇਂ ਹੈ, ਉਹਨੂੰ ਦਵਾਈ ਕਿਹੜੀ ਦੇਣੀ ਹੈ, ਕਿਵੇਂ ਉਹਦੀ ਬਰੂਡਿੰਗ ਕਰਨੀ ਹੈ, ਬਹੁਤ ਅਹਿਮੀਅਤ ਦਿੰਦਾ। ਉਹ ਚੀਜ਼ਾਂ ਤੁਸੀਂ ਸਿੱਖ ਸਕਦੇ ਹੋ ਆਪਣੇ ਵੀਡੀਓ ਤੋਂ ਦੇਖ ਕੇ। ਐਨੀ ਟਾਈਮ ਆਪਾਂ ਨੂੰ ਕਾਲ ਕਰ ਸਕਦੇ ਹੋ। ਤੇ ਬਾਕੀ ਵਧੀਆ ਲੱਗੀ ਜਾਣਕਾਰੀ ਤੇ ਪੇਜ ਨੂੰ ਫੋਲੋ ਕਰਕੇ ਜਾਇਓ। ਤੇ ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ 'ਚ ਲੈ ਕੇ ਚੰਗਾ ਜਿਹਾ ਟੌਪਿਕ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਠੀਕ ਹੈ ਜੀ, ਬਾਕੀ ਆਪਾਂ ਆਈਡੀ ਦੱਸ ਦਿੰਦੇ ਹਾਂ, ਜਿਹੜੀ ਆਪਣੀ YouTube ਤੇ ਆਈਡੀ ਆ ਮਨੀ, ਮਨੀ MANI, ਫਿਰ ਭਰ ਲਿਓ ਤੁਸੀਂ 28295, ਮਨੀ 88295। ਇਹ ਆਪਣੀ YouTube channel ਆਪਣਾ, ਉਹ 'ਤੇ ਵੀਡੀਓ ਲੰਮੀਆਂ ਵੱਧ ਪੈਂਦੀਆਂ ਰਹਿੰਦੀਆਂ। ਤੇ ਬਾਕੀ ਇਹ ਪੇਜ ਤੁਸੀਂ ਦੇਖ ਹੀ ਰਹੇ ਹੋ Kanakwalia EGG farm ਤੇ। ਤੇ ਜੇ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ ਤੇ ਤਾਂ ਜਰੂਰ ਫੋਲੋ ਕਰਿਓ ਤੇ ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ ਜੀ।